Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਆਪਾਂ ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰ ਰਹੇ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਜਿਹੜਾ ਰਾਸ਼ਟਰਪਤੀ ਟਰੰਪ ਨੇ ਡੀਸੀ ਪੁਲਿਸ ਦਾ ਕੰਟਰੋਲ ਆਪਣੇ ਹੱਥੀਂ ਲਿਆ, ਕੀ ਮਾਮਲਾ? ਦੂਜਾ, ਰਾਸ਼ਟਰਪਤੀ ਟਰੰਪ ਨੇ ਬਿਊਰੋ ਆਫ ਲੇਬਰ ਸਟੈਟਿਸਟਿਕਸ ਦੇ ਮੁਖੀ ਨੂੰ ਨੋਮੀਨੇਟ ਕੀਤਾ ਹੈ, ਇਹ ਕੀ ਮਾਮਲਾ ਆ? ਤੇ ਤੀਜਾ, ਯੂ ਐਸ ਏ ਜਿਹੜਾ ਯੂ ਐਸ ਸਟੇਟ ਡਿਪਾਰਟਮੈਂਟ ਆ, ਉਹਦੀ ਸਾਲਾਨਾ ਹਿਊਮਨ ਰਾਈਟ ਰਿਪੋਰਟ ਦਾ ਮਾਮਲਾ ਚਰਚਾ ਦੇ ਵਿੱਚ ਆ। ਅ, ਅਮਰੀਕਾ ਨੇ ਚੀਨ ਦੇ ਉੱਤੇ ਜਿਹੜੇ ਟੈਰਿਫ ਲਾਏ ਆ, ਨੱਬੇ ਦਿਨਾਂ ਲਈ ਰੋਕ ਦਿੱਤੇ ਆ, ਇਹ ਗੱਲਬਾਤ ਕਰਾਂਗੇ। ਤੇ ਪਿਟਸਬਰਗ ਨੇੜੇ ਸਟੀਲ ਪਲਾਂਟ ਦੇ ਵਿੱਚ ਧਮਾਕੇ ਕਾਰਨ ਦੋ ਮੌਤਾਂ ਹੋਈਆਂ, ਇਹ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਡੀਸੀ ਦਾ ਜਿਹੜਾ ਫੈਡਰਲ ਟੇਕ ਓਵਰ ਆ, ਉਹਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਆ। ਅ, ਜਿਹੜੀ ਵਾਸ਼ਿੰਗਟਨ ਆ, ਉਹ ਅਮਰੀਕਾ ਦੀ ਆਪਾਂ ਸਾਰੇ ਜਾਣਦੇ ਆ ਕਿ ਕੈਪੀਟਲ ਆ, ਸਟੇਟ ਆ। ਡੀਸੀ ਮਤਲਬ ਡਿਸਟ੍ਰਿਕਟ ਆਫ ਕੋਲੰਬੀਆ ਜਿਹਨੂੰ ਕਹਿੰਦੇ ਆ, ਇੱਕ ਸਪੈਸ਼ਲ ਫੈਡਰਲ ਡਿਸਟ੍ਰਿਕਟ ਆ ਯੂਨਾਈਟਿਡ ਸਟੇਟਸ ਦੇ ਵਿੱਚ, ਜਿੱਥੇ ਕੈਪੀਟਲ ਸਿਟੀ ਵਾਸ਼ਿੰਗਟਨ ਲੋਕੇਟਡ ਆ। ਇਹ ਕਿਸੇ ਸਟੇਟ ਦਾ ਪਾਰਟ ਨਹੀਂ ਆ। ਇਹ ਇਸ ਕਰਕੇ ਕ੍ਰੀਏਟ ਕੀਤਾ ਗਿਆ ਸੀ ਕਿ ਜਿਹੜੀ ਨੈਸ਼ਨਲ ਗਵਰਨਮੈਂਟ ਆ, ਉਹਦੀ ਇੱਕ ਆਪਣੀ ਟੈਰੀਟਰੀ ਹੋਵੇ, ਆਪਣਾ ਥਾਂ ਹੋਵੇ ਔਰ ਉਹਦੇ ਤੇ ਕੋਈ ਸਟੇਟ ਕੰਟਰੋਲ ਨਾ ਹੋਵੇ, ਵੀ ਜਿੱਥੇ ਰਾਜਧਾਨੀ ਹੋਵੇ ਉੱਥੇ ਕਿਸੇ ਵੀ ਸਟੇਟ ਦਾ ਕੰਟਰੋਲ ਨਾ ਹੋਵੇ। ਕੋਲੰਬੀਆ ਜਿਹੜਾ ਪੋਇਟਿਕ ਨੇਮ ਯੂਨਾਈਟਿਡ ਸਟੇਟਸ ਦਾ, ਜਦੋਂ ਡਿਸਟ੍ਰਿਕਟ ਇਹ ਬਣਾਇਆ ਗਿਆ ਸੀ ਲੇਟ ਸਤਾਰਾਂ ਸੌ ਦੇ ਵਿੱਚ। ਹੁਣ ਉਸ ਵਾਸ਼ਿੰਗਟਨ ਡੀਸੀ ਦਾ ਮਾਮਲਾ ਜਿਹੜਾ ਚਰਚਾ ਦੇ ਵਿੱਚ ਆ, ਤੇ ਮਾਮਲਾ ਕੀ ਆ? ਮਾਮਲਾ ਇਹ ਹੈ ਕਿ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ ਡਾਇਰੈਕਟ ਕੰਟਰੋਲ ਲੈ ਲਿਆ ਡੀਸੀ ਪੁਲਿਸ ਦਾ ਤੀਹ ਦਿਨਾਂ ਦੇ ਲਈ, ਤੇ ਉਹਨਾਂ ਨੇ ਹੁਕਮ ਦਿੱਤਾ ਕਿ ਅੱਠ ਸੌ ਨੈਸ਼ਨਲ ਗਾਰਡ ਟਰੂਪਸ ਜਿਹੜੇ ਆ ਵਾਸ਼ਿੰਗਟਨ ਦੇ ਵਿੱਚ, ਵਾਸ਼ਿੰਗਟਨ ਦੀਆਂ ਸਟਰੀਟਸ ਦੇ ਉੱਤੇ ਕ੍ਰਾਈਮ ਨਾਲ ਫਾਈਟ ਕਰਨ ਦੇ ਲਈ ਜਾਣ। ਦੋ ਰਾਵਾਂ ਨੇ ਇੱਥੇ। ਰਾਸ਼ਟਰਪਤੀ ਟਰੰਪ ਕਹਿ ਰਿਹਾ ਕਿ ਅਮਰੀਕਾ ਦੀ ਰਾਜਧਾਨੀ ਦੇ ਵਿੱਚ ਕ੍ਰਾਈਮ ਦਾ ਬਹੁਤ ਬੁਰਾ ਹਾਲ ਆ, ਦਿਨ ਦਿਹਾੜੇ ਕਾਰਾਂ ਖੋਹ ਹੋ ਰਹੀਆਂ, ਮੰਡੀਰ ਕਿਸਮ ਦੀ ਜਿਹੜੀ ਹੈਗੀ ਆ ਉਹ ਸ਼ਰੇਆਮ ਕਾਰ ਖੋਹ ਕੇ ਭੱਜ ਜਾਂਦੀ, ਕੋਈ ਕੁਝ ਕਰ ਨਹੀਂ ਸਕਦਾ। ਮੇਅਰ ਬੇਬਸ ਆ, ਉਹ ਕਹਿੰਦੇ ਮੇਅਰ ਦੇ ਵੱਸ ਦਾ ਰੋਗ ਨਹੀਂ, ਬਾਰ-ਬਾਰ ਅਸੀਂ ਕਹਿ ਚੁੱਕੇ ਹਾਂ, ਪਰ ਇਹ ਠੀਕ ਨਹੀਂ ਹੋ ਰਿਹਾ। ਬਹੁਤ ਵਾਰੀ ਟਰੰਪ ਨੇ, ਰਾਸ਼ਟਰਪਤੀ ਟਰੰਪ ਨੇ ਇਸ ਸ਼ਹਿਰ ਨੂੰ ਡਰਟੀ ਐਂਡ ਡੇਂਜਰਸ ਵੀ ਕਿਹਾ ਕਿ ਬਹੁਤ ਗੰਦਾ ਆ ਤੇ ਬਹੁਤ ਖਤਰਨਾਕ ਆ। ਹੁਣ ਇੱਕ ਹੋਮਲੈਸਨੈਸ ਬਹੁਤ ਆ ਇੱਥੇ, ਇਹ ਵੀ ਬਹੁਤ ਵੱਡਾ ਇਸ਼ੂ ਆ, ਤੇ ਹੋਮਲੈਸਨੈਸ ਤੇ ਕ੍ਰਾਈਮ ਆਊਟ ਆਫ ਕੰਟਰੋਲ ਇੱਥੇ ਹੋਇਆ ਆ। ਭਾਵੇਂ ਕਿ ਹੁਣ ਦੂਜਾ ਪੱਖ ਕੀ ਹੈ ਇਹਦਾ? ਸਿਟੀ ਦਾ ਜਿਹੜਾ ਡਾਟਾ ਆ, ਉਹ ਇਹ ਦੱਸਦਾ ਕਿ ਜਿਹੜਾ ਵਾਇਲੈਂਟ ਕ੍ਰਾਈਮ ਹੈ ਛੱਬੀ ਪਰਸੈਂਟ ਥੱਲੇ ਆਇਆ ਤੇ ਜਿਹੜੀ ਹੋਮੋਸਾਈਡ ਆ ਬਾਰਾਂ ਪਰਸੈਂਟ ਥੱਲੇ ਆਇਆ ਪਿਛਲੇ ਸਾਲ ਦੇ ਵਿੱਚ। ਮੇਅਰ ਮਿਊਰਲ ਬੌਸਰ ਨੇ ਉੱਥੋਂ ਦੇ, ਤੇ ਉਹ ਡੈਮੋਕਰੈਟਸ ਨੇ, ਉਹਨਾਂ ਨੇ ਕਿਹਾ ਕਿ ਇਹ ਅਨਪ੍ਰੈਸੀਡੈਂਟਡ ਆ। ਅਨਪ੍ਰੈਸੀਡੈਂਟਡ ਦਾ ਮਤਲਬ ਆ ਕਿ ਬੇਮਿਸਾਲ ਆ, ਪਹਿਲਾਂ ਕਦੇ ਹੋਇਆ ਹੀ ਨਹੀਂ, ਇਹਦੀ ਕੋਈ ਮਿਸਾਲ ਹੀ ਨਹੀਂ ਮਿਲਦੀ ਵੀ ਕਿਸੇ ਰਾਸ਼ਟਰਪਤੀ ਨੇ ਆ ਕੇ ਰਾਜਧਾਨੀ ਦੇ ਉੱਤੇ ਆਪਣਾ ਕੰਟਰੋਲ ਕਰ ਲਿਆ ਹੋਵੇ ਤੇ ਉੱਥੋਂ ਦੀ ਪੁਲਿਸ ਨੂੰ ਕਿਹਾ ਹੋਵੇ ਇਹਨੇ ਕੁਝ ਨਹੀਂ ਕਰਨਾ। ਤੇ ਦੂਜਾ ਮਾੜੀ ਗੱਲ ਆ ਇਹ, ਪਰ ਉਹ ਕਹਿੰਦੇ ਇਹਦੇ ਨਾਲ ਠੀਕ ਆ, ਪ੍ਰੈਜ਼ੀਡੈਂਟ ਦੇ ਕੋਲ ਉਹ ਕਹਿੰਦੇ ਬਹੁਤ ਵੱਡੀ ਪਾਵਰ ਆ, ਉਹ ਵਰਤ ਸਕਦੇ ਆ। ਸੋ ਉਹ ਕਹਿੰਦੇ ਅਸੀਂ ਪੂਰਾ ਜਿਹੜਾ ਇਹਦਾ ਸਾਥ ਦੇਵਾਂਗੇ ਜਦੋਂ ਲੀਗਲ ਰਿਵਿਊ ਚੱਲ ਰਿਹਾ ਆ। ਜਿਹੜੇ ਸਿਟੀ ਦੇ ਲੀਡਰ ਨੇ, ਉਹ ਇਹਦੇ ਨਾਲ ਅਸਹਿਮਤ ਆ। ਡੀਸੀ ਕੌਂਸਲ ਤੇ ਅਟਾਰਨੀ ਜਨਰਲ ਕਹਿੰਦੇ ਆ ਕਿ ਕੋਈ ਕ੍ਰਾਈਮ ਐਮਰਜੈਂਸੀ ਨਹੀਂ ਇਸ ਵੇਲੇ, ਨਾ ਹੀ ਜਿਹੜੀ ਪੁਲਿਸ ਦਾ ਜਿਹੜਾ ਕੇਂਦਰੀਕਰਨ, ਕੇਂਦਰੀਕਰਨ ਦਾ ਮਤਲਬ ਕਿ ਫੈਡਰਲਾਈਜੇਸ਼ਨ ਆਫ the police, ਉਹ ਕੋਈ ਜ਼ਰੂਰੀ ਨਹੀਂ ਸੀ, ਇਹ ਬਿਲਕੁਲ ਗੈਰ ਕਾਨੂੰਨੀ ਆ। ਤੇ ਲੋਕਲ ਅਥਾਰਟੀ ਜਿਹੜੀ ਇੱਕ ਮੇਅਰ, ਸਿਟੀ ਨੂੰ ਮੇਅਰ ਨੇ ਦੇਖਣਾ ਹੁੰਦਾ, ਉਹਦੀ ਵਾਇਲੇਸ਼ਨ ਆ, ਸਿੱਧੀ ਸਿੱਧੀ ਗੱਲਬਾਤ ਉਹਦੇ ਤੋਂ ਉੱਤੇ ਦੀ ਜਾ ਕੇ ਤੁਸੀਂ ਕਰ ਰਹੇ ਹੋ ਜਿਹੜੀ ਕਿ ਗਲਤ ਆ। ਹੁਣ ਗਾਰਡ ਜਿਹੜੇ ਆ ਉਹ ਆਮ ਤੌਰ ਦੇ ਉੱਤੇ ਸਿਕਿਉਰਿਟੀ ਸਪੋਰਟ ਦਿੰਦੇ ਆ ਜਾਂ ਹੋਰ ਦਿੰਦੇ ਆ, ਮਤਲਬ ਪਰ ਮਤਲਬ ਉਹ ਉਹ ਮਤਲਬ ਅਰੈਸਟ ਵੀ ਕਰ ਸਕਦੇ ਆ, ਪਰ ਇਹ ਜਿਹੜੀ ਹੁਣ ਐਫ ਬੀ ਆਈ ਵਾਲੇ ਉੱਥੇ ਲਾ, ਇਹਨਾਂ ਦਾ ਕੰਮ ਥੋੜਾ ਟ੍ਰੈਫਿਕ ਸਟਾਪ ਦੇ ਉੱਤੇ ਟ੍ਰੈਫਿਕ ਨੂੰ ਇੱਧਰ ਉੱਧਰ ਕਰਨਾ, ਉਹ ਇਸ ਗੱਲ ਲਈ ਟ੍ਰੇਨਡ ਹੀ ਨਹੀਂ ਹੈ। ਜਿਹੜੀ former U S Dodge service staffer ਸੀਗੇ ਇੱਕ, ਜਿਨ੍ਹਾਂ ਦੀ ਕਾਰ ਪਿੱਛੇ ਜੇ ਖੋਹ ਹੋਈ ਆ, ਉਹ ਤੋਂ ਬਾਅਦ ਉਹ ਮਾਮਲਾ ਉਹਨੇ ਵੀ ਕਿਹਾ ਵੀ ਭਾਈ ਦੇਖੋ ਆਹ ਹਾਲ ਹੋ ਗਿਆ, ਜੇ ਸਾਡੀਆਂ ਕਾਰਾਂ ਖੋਹੀ ਜਾਂਦੇ ਆ ਤਾਂ ਕੀ ਹੋਊਗਾ। ਗੱਲਬਾਤ ਜਿਹੜੀ ਆ ਉਹ ਹਾਈਲਾਈਟ ਹੋ ਗਈ। ਹੁਣ ਉਹਦੀ ਜਿਹੜੀ ਐਡਮਿਨਿਸਟ੍ਰੇਸ਼ਨ ਚਾਹੁੰਦੀ ਆ ਕਿ ਹੁਣ ਇਹ ਵੀ ਚਾਹੁੰਦੇ ਆ ਕਿ ਚੌਦਾਂ ਸਾਲਾਂ ਦਾ ਭਾਵੇਂ ਹੋਵੇ, ਉਹਨੂੰ ਉਦਾਂ ਹੀ ਚਾਰਜ ਕੀਤਾ ਜਾਵੇ ਜਿੱਦਾਂ ਕਿਸੇ ਅਡਲਟ ਨੂੰ ਚਾਰਜ ਕੀਤਾ ਜਾਂਦਾ। ਜਿਹੜਾ ਅਡਲਟ ਨਹੀਂ ਹੈ, ਜਿਹੜਾ ਟੀਨੇਜਰ ਆ, ਬਾਰਾਂ ਸਾਲ ਜਾਂ ਚੌਦਾਂ ਸਾਲ, ਜਿੱਥੇ ਵੀ ਇਹ ਉਮਰ ਹੁੰਦੀ ਆ, ਉੱਥੇ ਉਹ ਭਾਵੇਂ ਸ਼ਰੇਆਮ ਕਿਸੇ ਨੂੰ ਮਾਰ ਦੇਵੇ, ਉਹਦੇ ਤੇ ਉਹਨੂੰ ਉਦਾਂ ਚਾਰਜ ਨਹੀਂ ਕੀਤਾ ਜਾ ਸਕਦਾ ਜਿੱਦਾਂ ਅਡਲਟ ਨੂੰ ਚਾਰਜ ਕੀਤਾ, ਮਤਲਬ ਉਹਨੂੰ ਕਤਲ ਦਾ ਮੁਕੱਦਮਾ ਨਹੀਂ ਉੱਤੇ ਚੱਲ ਸਕਦਾ। ਇਹ ਚਾਹੁੰਦੇ ਆ ਕਿ ਚੌਦਾਂ ਸਾਲਾਂ ਦੇ ਤੇ ਚਲਾਇਆ ਜਾਵੇ, ਕਿਉਂਕਿ ਇੱਥੇ ਜਿਹੜੇ ਟੀਨ ਨੇ, ਜਿਹੜੇ ਯੂਥ ਆ, ਉਹ ਇਦਾਂ ਦੇ ਕੰਮ ਜ਼ਿਆਦਾ ਕਰ ਰਹੇ ਆ। ਹੁਣ ਤੇਈ ਦੇ ਵਿੱਚ ਹੋਮਿਸਾਈਡ ਇੱਥੇ ਬਿਨਾਂ ਸ਼ੱਕ ਬਹੁਤ ਜ਼ਿਆਦਾ ਹੋਇਆ ਸੀ, ਚੌਵੀ ਦੇ ਵਿੱਚ ਉਹ ਰੇਟ ਥੱਲੇ ਆ ਗਿਆ। ਹੁਣ ਪੋਲੀਟੀਕਲ ਡਿਵਾਈਡ ਆ ਕਲੀਅਰ ਕੱਟ। ਟਰੰਪ ਦਾ ਜਿਹੜਾ ਐਕਸ਼ਨ ਆ, ਬਿਨਾਂ ਸ਼ੱਕ ਕ੍ਰਾਈਮ ਦੇ ਉੱਤੇ ਉਹ ਚਾਹੁੰਦੇ ਆ ਕਿ ਕ੍ਰਾਈਮ ਦਾ ਕੁਝ ਕੀਤਾ ਜਾਵੇ, ਪਰ ਡੈਮੋਕ੍ਰੈਟਿਕ ਕਹਿੰਦੇ ਆ ਕਿ ਸਿੱਧਾ ਸਿੱਧਾ ਇੱਕ ਰਾਜਨੀਤਿਕ ਧਮਕੀ ਆ ਸਾਨੂੰ, ਤੇ ਵੀ ਇਹ ਦੂਜੇ ਜਿਹੜੇ ਫੇਲਰ ਆ, ਟਰੰਪ ਜਿੱਥੇ ਜਿੱਥੇ ਫੇਲ ਹੋਏ ਆ, ਉਹਨਾਂ ਸਾਰੀਆਂ ਥਾਵਾਂ ਤੋਂ ਧਿਆਨ ਦੂਜੇ ਪਾਸੇ ਕਰਨ ਦੇ ਲਈ ਇਹ ਕੰਮ ਕੀਤਾ ਜਾ ਰਿਹਾ। ਅਸਲ ਦੇ ਵਿੱਚ ਇਦਾਂ ਦੀ ਗੱਲ ਕੋਈ ਨਹੀਂ ਕਿ ਉੱਥੇ ਹੋਇਆ ਹੋਵੇ। ਸੋ ਜਿਹੜਾ ਇਹ ਵਾਸ਼ਿੰਗਟਨ ਡੀਸੀ ਦੇ ਵਿੱਚ ਨਾ ਹੀ ਸਟੇਟ ਆ ਤੇ ਜਿਹੜਾ ਇਹ ਉੱਥੇ ਇਹ ਕਾਰਵਾਈ ਜਿਹੜੀ ਹੋ ਰਹੀ ਔਰ ਬੜੀ ਚਰਚਾ ਦੇ ਵਿੱਚ ਅੱਜ ਦੀ ਇਹ ਖਬਰ, ਕੱਲ੍ਹ ਤੋਂ ਹੀ ਅਸਲ ਦੇ ਵਿੱਚ ਇਹ ਖਬਰ ਚਰਚਾ ਦੇ ਵਿੱਚ ਲਗਾਤਾਰ ਚੱਲ ਰਹੀ ਹੈ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਪਲਾਨ ਕਰ ਰਹੇ ਆ ਈ ਜੇ ਐਂਟੋਨੀ। ਈ ਜੇ ਐਂਟੋਨੀ ਇੱਕ ਅਰਥ ਸ਼ਾਸਤਰੀ ਆ, ਇਕਨੋਮਿਸਟ ਆ, ਕੰਜ਼ਰਵੇਟਿਵ ਹੈਰੀਟੇਜ ਫਾਊਂਡੇਸ਼ਨ ਦੇ ਉੱਤੇ, ਤੇ ਇਹਨੂੰ ਈ ਜੇ ਐਂਟੋਨੀ ਨੂੰ ਲਾਉਣ ਲੱਗਿਆ ਬਿਊਰੋ ਆਫ ਲੇਬਰ ਸਟੈਟਿਸਟਿਕਸ ਦਾ ਚੀਫ ਮੁਖੀ, ਜਿਹਨੇ ਇਹਨੂੰ ਲੀਡ ਕਰਨਾ ਹੈ। ਇਹ ਉਹੀ ਬਿਊਰੋ ਆਫ ਲੇਬਰ ਸਟੈਟਿਸਟਿਕਸ ਆ ਜਿਹਦੇ ਕਮਿਸ਼ਨਰ ਐਰਿਕਾ ਅਨਟੈਫਰ ਨੂੰ ਇਹਨਾਂ ਨੇ ਫਾਇਰ ਕਰ ਦਿੱਤਾ ਸੀ ਡੋਨਲਡ ਟਰੰਪ ਨੇ ਆ ਮਹੀਨੇ ਦੇ ਸ਼ੁਰੂ ਦੇ ਵਿੱਚ। ਕਾਰਨ ਕੀ ਸੀ? ਇਹ ਕਿਹਾ ਗਿਆ ਸੀ ਕਿ ਜੌਬ ਰਿਪੋਰਟ ਦੱਸ ਰਹੀ ਆ ਦੋ ਲੱਖ ਅਠਵੰਜਾ ਹਜ਼ਾਰ ਜਿਹੜੀਆਂ ਘੱਟ ਨੌਕਰੀਆਂ ਜਿੰਨੀਆਂ ਸੋਚੀਆਂ ਜਾ ਰਹੀਆਂ ਸੀ ਮਈ ਤੇ ਜੂਨ ਦੇ ਵਿੱਚ। ਰਾਸ਼ਟਰਪਤੀ ਟਰੰਪ ਨੇ ਉਹਨੂੰ Bureau of Labour Statistics, statistics ਮਤਲਬ ਜਿਹੜਾ ਅੰਕੜਾ ਵਿਗਿਆਨ ਹੁੰਦਾ ਜਿਹੜਾ, ਜਾਂ ਮਤਲਬ ਕਿੰਨੇ ਨੰਬਰ, ਕਿੰਨੇ ਬੇਰੁਜ਼ਗਾਰ, ਕਿੰਨਾ ਉੱਤੇ ਚਲੇ ਗਿਆ, ਕਿੰਨਾ, ਉਹ ਸਾਰਾ ਹਿਸਾਬ ਰੱਖਣ ਵਾਲੀ ਜਿਹੜੀ ਬਿਊਰੋ ਆ, ਜਿਹੜਾ ਵਿਭਾਗ ਆ, ਉਹਦੇ ਮੁਖੀ ਨੂੰ ਇਹ ਕਹਿ ਕੇ ਕੱਢ ਦਿੱਤਾ ਸੀ ਕਿ ਜਿਹੜਾ ਨੰਬਰਾਂ ਦਾ ਹੇਰ ਫੇਰ, ਨੰਬਰ ਗਲਤ ਆ, ਵੀ ਨੰਬਰਾਂ ਦਾ ਹੇਰ ਫੇਰ ਕਰਕੇ ਇਹਨਾਂ ਨੇ ਪਹਿਲਾਂ ਜਿਹੜਾ ਬਾਈਡਨ ਸੀ ਉਹਦੇ ਹੱਕ ਦੀ ਗੱਲ ਕੀਤੀ, ਜਾਂ ਉਦੋਂ ਕਹਿ ਦਿੱਤਾ ਵੈਸੇ ਵੀ ਨੌਕਰੀਆਂ ਜਿੱਦਾਂ ਕਹਿ ਲਓ ਕਿ ਬੇਰੁਜ਼ਗਾਰੀ ਸੀਗੀ ਵੱਧ, ਇਹਨਾਂ ਨੇ ਕਹਿ ਦਿੱਤਾ ਘੱਟ ਆ, ਮਤਲਬ ਗਲਤ ਕੀਤਾ ਇਹਨਾਂ ਨੇ, ਅੰਕਾਂ ਦੇ ਨਾਲ ਖੇਡ ਖਾਡ ਕੀਤੀ, ਛੇੜਛਾੜ ਕੀਤੀ, ਤੇ ਉਹੀ ਹੁਣ ਇਹਨਾਂ ਨੇ ਫਿਰ ਉਹਨੂੰ ਫਾਇਰ ਕਰਤਾ ਸੀ। ਹੁਣ ਜੇ ਉਹਨੂੰ ਫਾਇਰ ਕਰਤਾ ਤੇ ਬੰਦਾ ਆਪਣਾ ਲਾਉਣਾ ਸੀ ਬਾਅਦ ਦੇ ਵਿੱਚ। ਹੁਣ ਇਹਨਾਂ ਨੇ ਈ ਜੇ ਐਂਟੋਨੀ ਦਾ ਨਾਂ ਜਿਹੜਾ ਲਿਆ, ਸੋਚ ਰਹੇ ਆ, ਇਹ ਪਲਾਨ ਕਰ ਰਹੇ ਆ, ਹਜੇ ਨੋਮੀਨੇਟ ਨਹੀਂ ਕੀਤਾ, ਕਿ ਉਹਨੂੰ ਬਿਊਰੋ ਆਫ ਲੇਬਰ ਸਟੈਟਿਸਟਿਕਸ the chief ਲਾਇਆ ਜਾਵੇ। ਜਿਹੜੇ ਵੀ ਬਹੁਤ ਅਹਿਮ ਵਿਭਾਗ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਦੇ ਦੇ ਨਾਲ ਸਾਰਾ ਮੁਲਕ ਚੱਲਦਾ ਜਾਂ ਸਾਰੀ ਸਰਕਾਰ ਚੱਲਦੀ ਹੈ, ਰਾਸ਼ਟਰਪਤੀ ਟਰੰਪ ਨੇ ਇੱਕ ਇੱਕ ਕਰਕੇ ਸਾਰੇ ਕੱਢ ਕੇ ਆਪਣੇ ਬੰਦੇ ਉੱਥੇ ਲਾਉਣੇ ਸ਼ੁਰੂ ਕਰ ਦਿੱਤੇ। ਆਪਣੇ ਬੰਦੇ ਦਾ ਮਤਲਬ ਇਹ ਨਹੀਂ ਕਿ ਰਿਸ਼ਤੇਦਾਰ ਲਾਉਣੇ ਸ਼ੁਰੂ ਕਰ ਦਿੱਤੇ, ਜਿਹੜੇ ਉਹਨਾਂ ਦੀ ਸੇਚ ਨਾਲ, ਸੋਚ ਨਾਲ ਮੇਲ ਖਾਂਦੇ ਆ, ਜਾਂ ਜਿਹੜੇ ਕੰਜ਼ਰਵੇਟਿਵ ਥਾਟ ਨੂੰ ਅੱਗੇ ਲੈ ਕੇ ਜਾਂਦੇ, ਜਿਹੜੇ ਉਹਨਾਂ ਦੀ ਉਸ ਹਿਸਾਬ ਨਾਲ ਚੱਲਦੇ ਆ। ਰਾਸ਼ਟਰਪਤੀ ਟਰੰਪ ਨੇ ਦਾ ਕਲੇਮ ਸੀਗਾ ਇਹਨਾਂ ਦਾ ਕਿ ਮੈਕਨਟੈਂਫਰ ਜਿਹੜੀ ਆ ਇਹਨੇ ਮੈਨੂਪਲੇਟ ਕੀਤਾ ਡਾਟੇ ਨੂੰ ਆਪਣੇ ਰਾਜਨੀਤਿਕ ਕਾਰਨਾਂ ਕਰਕੇ, ਪਰ ਹਾਲਾਂਕਿ ਇਹਦਾ ਸਬੂਤ ਕੋਈ ਨਹੀਂ ਮਿਲਿਆ। ਬੀ ਐਲ ਐਸ ਇੱਕ ਇੰਡੀਪੈਂਡੈਂਟ ਨਾਨ ਪ੍ਰੋਫਿਟ ਏਜੰਸੀ ਆ, ਇਹ ਡਾਟਾ ਦਿੰਦੀ ਆ ਨੌਕਰੀਆਂ ਦੇ ਉੱਤੇ, ਵੇਜਸ ਦੇ ਉੱਤੇ, ਕੀਮਤਾਂ ਦੇ ਉੱਤੇ, ਤੇ ਉਸ ਡਾਟੇ ਨੂੰ ਸਰਕਾਰ ਯੂਜ਼ ਕਰਦੀ ਆ, ਬਿਜ਼ਨਸ ਵਾਲੇ ਯੂਜ਼ ਕਰਦੇ ਆ, ਜਾਂ ਜਿਹੜਾ ਫੈਡਰਲ ਰਿਜ਼ਰਵ ਆ ਉਹ ਯੂਜ਼ ਕਰਦਾ ਕਿ ਇਸ ਵੇਲੇ ਵਿਆਜ ਦਰਾਂ ਕਿੰਨੀਆਂ ਰੱਖਣੀਆਂ ਆ। ਬਿਊਰੋ ਆਫ ਲੇਬਰ ਸਟੈਟਿਸਟਿਕਸ ਦਾ ਐਂਟੋਨੀ, ਜਿਹਨੂੰ ਹੁਣ ਕਮਿਸ਼ਨਰ ਲਾਇਆ ਜਾ ਰਿਹਾ, ਇਹਨੇ ਆਲੋਚਨਾ ਕੀਤੀ ਪਿਛਲੇ ਸਾਲਾਂ ਦੇ ਵਿੱਚ। ਉਹਨੇ ਕਿਹਾ ਕਿ ਬੀ ਐਲ ਐਸ ਜਿਹੜੀ ਆ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਅੰਡਰ, ਇਹਦੇ ਤੇ ਯਕੀਨ ਹੀ ਕੋਈ ਨਹੀਂ ਸੀ ਵੀ ਕਰਦੇ ਕੀ ਆ, ਕਿ ਸਾਨੂੰ ਬੈਟਰ ਜਿਹੜੇ ਕਲੈਕਸ਼ਨ ਜਾਂ ਰਿਪੋਰਟਿੰਗ ਦੇ ਮੈਥਡ ਚਾਹੀਦੇ ਆ। ਐਂਟੋਨੀ ਨੇ ਕਹਿੰਦੇ ਪੀ ਐਚ ਡੀ ਕੀਤੀ ਹੈ ਇਕਨੋਮਿਕਸ ਦੇ ਵਿੱਚ, ਵੀਹ ਸੌ ਪੱਚੀ ਦੇ ਵਿੱਚ ਕਈ ਪ੍ਰੋਜੈਕਟ ਜਿਹੜਾ ਹੈਰੀਟੇਜ ਪਾਲਿਸੀ ਪਲਾਨ ਆ ਉਹਦੇ ਤੇ ਕੰਮ ਕੀਤਾ ਆ, ਤੇ ਸਟੀਵ ਬੈਨਨ ਜਾਂ ਸਟੀਫਨ ਮੋਰ ਦੇ ਨਾਲ ਇਹਨਾਂ ਨੂੰ ਜੋੜ ਕੇ, ਜਿਹੜੇ ਰਾਸ਼ਟਰਪਤੀ ਟਰੰਪ ਦੇ ਵੱਡੇ ਸਮਰਥਕਾਂ ਦੇ ਵਿੱਚੋਂ ਆਉਂਦੇ, ਉਹਨਾਂ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਕੁਝ ਇਕਨੋਮਿਸਟ, ਜਿਨ੍ਹਾਂ ਵਿੱਚ ਕੁਝ ਕੰਜ਼ਰਵੇਟਿਵ ਵੀ ਆ, ਮਤਲਬ ਡੈਮੋਕ੍ਰੈਟ ਜਾਂ ਦੂਜੇ ਤੇ ਕਹਿਣਗੇ, ਜਿਹੜੇ ਟਰੰਪ ਵਾਲੇ ਪਾਸੇ ਦੇ ਆ ਉਹ ਵੀ ਕਹਿੰਦੇ ਆ ਵੀ ਇਹ ਟੂ ਪਾਰਟੀਸ਼ਨ ਆ, ਵੀ ਟੂ ਪਾਰਟੀਸ਼ਨ ਦਾ ਮਤਲਬ ਆ ਬਹੁਤ ਜ਼ਿਆਦਾ ਪਾਰਟੀ ਦੀ ਗੱਲ ਕਰਦਾ ਆ ਤੇ ਇਸ ਜੌਬ ਦੇ ਲਈ ਕੁਆਲੀਫਾਈ ਨਹੀਂ ਆ, ਵੀ ਇਹਨੇ ਰਿਪਬਲਿਕਨ ਦੀ ਗੱਲ ਹੀ ਕਰਨੀ ਆ ਤੇ ਓਵਰਆਲ ਸਿਚੁਏਸ਼ਨ ਜਿਹੜੀ ਆ ਉਹ ਜਾਂ ਘੱਟ ਦੇਖਣੀ ਆ। ਜਿਹੜਾ ਆਲੋਚਕ ਇਹ ਵੀ ਕਹਿ ਰਹੇ ਆ ਕਿ ਉਹਨੂੰ ਫਾਇਰ ਕਰਨ ਦੇ ਨਾਲ ਜਿਹੜੀ ਪਹਿਲੀ ਕਮਿਸ਼ਨਰ ਸੀ ਬੀ ਬੀ ਐਲ ਐਸ ਦੀ ਡਾਟੇ ਦੀ ਕ੍ਰੈਡੀਬਿਲਟੀ ਤੇ ਜਿਹੜੀ ਹੋ ਗਿਆ, ਵੀ ਇਹਨਾਂ ਦੇ ਉੱਤੇ ਇਹਨਾਂ ਦੀ ਭਰੋਸੇਯੋਗਤਾ ਤੇ ਸ਼ੱਕ ਪੈ ਗਿਆ, ਵੀ ਜਿਹੜੀ ਅਮਰੀਕਾ ਦੀ ਸਭ ਤੋਂ ਵੱਡੀ ਸੰਸਥਾ ਅੰਕੜੇ ਦਿੰਦੀ ਹੈ, ਇੰਨੀਆਂ ਨੌਕਰੀਆਂ ਵੱਧ ਗਈਆਂ, ਇੰਨੀਆਂ ਘਟ ਗਈਆਂ, ਆਹ ਹੋ ਗਿਆ, ਉਸੇ ਦੇਸ਼ ਦਾ ਰਾਸ਼ਟਰਪਤੀ ਇਹ ਕਹਿ ਰਿਹਾ ਕਿ ਇਹ ਕੰਮ ਠੀਕ ਨਹੀਂ ਕਰ ਰਹੀ ਸੀ ਤੇ ਉਹਨਾਂ ਨੇ ਫਾਇਰ ਕਰ ਦਿੱਤਾ। ਹੁਣ ਇਸ ਕਰਕੇ ਇਹਦੀ ਭਰੋਸੇਯੋਗਤਾ ਦੇ ਉੱਤੇ ਫਰਕ ਪੈ ਗਿਆ। ਲੋਕਾਂ ਦੇ ਵਿੱਚ ਇਹਦੀ ਭਰੋਸੇਯੋਗਤਾ ਬਣਾਉਣੀ ਬਹੁਤ ਜ਼ਰੂਰੀ ਹੈ। ਐਂਟੋਨੀ ਦੇ ਵਿਊ ਜਿਹੜੇ ਨੇ ਉਹ ਸਿੱਧੇ ਨੇ ਕਿ ਜਿਹੜੀਆਂ ਗਵਰਨਮੈਂਟ ਜੌਬਸ ਨੇ ਕੱਟ ਕੀਤੀਆਂ ਜਾਣੀਆਂ ਚਾਹੀਦੀਆਂ, ਇਮੀਗ੍ਰੇਸ਼ਨ ਐਨਫੋਰਸਮੈਂਟ ਜਿਹੜੀ ਆ ਉਹ ਸਖਤ ਕੀਤੀ ਜਾਣੀ ਚਾਹੀਦੀ ਆ। ਤੇ ਉਹ ਕਹਿੰਦੇ ਕਿ ਅਮਰੀਕਨਸ ਜਿਹੜੇ ਆ ਹੌਲੀ ਹੌਲੀ ਫੇਰ ਜਿਹੜੇ ਆ ਉਹ ਮਤਲਬ ਕੰਮ ਲੈਣਗੇ, ਜਿਹੜੇ ਹੁਣ ਅਨਡਾਕੂਮੈਂਟਡ ਕਰ ਰਹੇ ਆ, ਹੌਲੀ ਹੌਲੀ ਅਮਰੀਕਨ ਉਹ ਕੰਮ ਕਰਨਾ ਸ਼ੁਰੂ ਕਰ ਦੇਣਗੇ। ਸੋ ਐਂਟੋਨੀ ਜਿਹੜੀ ਆ ਉਹਨੂੰ ਕਨਫਰਮ ਕਰਨਾ ਪਊਗਾ ਸੈਨੇਟ ਨੇ, ਰਾਸ਼ਟਰਪਤੀ ਟਰੰਪ ਨੋਮੀਨੇਟ ਕਰਨਗੇ ਪਰ ਉਹਨੂੰ ਕਨਫਰਮ ਸੈਨੇਟ ਨੇ ਕਰਨਾ, ਤੇ ਉੱਥੇ ਵੀ ਚੈਲੰਜ ਹੋ ਸਕਦਾ ਕਿਉਂਕਿ ਪਿਛਲੇ ਜਿਹੜੇ ਪੋਲੀਟੀਕਲ ਕਮੈਂਟਸ ਆ ਇਹਨਾਂ ਦੇ ਬੀਐਲਐਸ ਡਾਟੇ ਸੰਬੰਧੀ ਉਹ ਬਹੁਤਾ ਬਹੁਤ ਜ਼ਿਆਦਾ ਚੰਗੇ ਨਹੀਂ ਹੈ। ਇਕਨੋਮਿਸਟ ਇਹ ਵੀ ਦੱਸਦੇ ਆ ਕਿ ਬੀਐਲਐਸ ਆਮ ਤੌਰ ਦੇ ਉੱਤੇ ਰਿਵਾਈਜ਼ ਕਰਦੀ ਆ, ਰਿਵਾਈਜ਼ ਕਰਨਾ ਹੁੰਦਾ ਇਹਨਾਂ ਨੇ ਡਾਟੇ ਨੂੰ। ਫਿਰ ਜਿਹੜੇ ਬੀਐਲਐਸ ਦੀ ਐਕੂਰੇਸੀ, ਮਤਲਬ ਇਹ ਆਪਣਾ ਕੰਮ ਸਹੀ ਤਰੀਕੇ ਦੇ ਨਾਲ ਕਰੇ, ਇਹਨਾਂ ਨੂੰ ਫੰਡਿੰਗ ਚਾਹੀਦੀ ਹੈ, ਉਹ ਫੰਡਿੰਗ ਜਿਹੜੀ ਕਹਿੰਦੇ ਨਹੀਂ ਹੈਗੀ। ਸੋ ਬਿਲ ਬੀਚ ਜਿਹੜੇ ਬੀਐਲਐਸ ਨੂੰ ਟਰੰਪ ਦੀ ਪਹਿਲੀ ਟਰਮ ਦੇ ਵਿੱਚ ਲੀਡ ਕਰਦੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਅਗਲੇ ਕਮਿਸ਼ਨਰ ਨੂੰ ਜਿਹੜਾ ਮਤਲਬ ਟਰਸਟ ਰਿਸਟੋਰ ਕਰਨਾ ਪਊਗਾ, ਵੀ ਮਤਲਬ ਸੇਂਟ ਪੀਟਰਸ ਫਿਗਰ ਵਰਗੀ ਉਹਨਾਂ ਨੇ ਗੱਲਬਾਤ ਕੀਤੀ ਸੀ। ਸੋ ਹੁਣ ਇਹ ਜੇ ਉਹ ਬਾਈਡਨ ਦੀ ਗੱਲ ਕਰਦੇ ਸੀ ਪਹਿਲੇ ਕਮਿਸ਼ਨਰ, ਜਿਨ੍ਹਾਂ ਨੂੰ ਹੁਣ ਟਰੰਪ ਅਪਾਇੰਟ ਕਰ ਰਿਹਾ, ਕੱਲ੍ਹ ਨੂੰ ਫਿਰ ਡੈਮੋਕ੍ਰੈਟ ਵੀ ਕਹਿ ਸਕਦੇ ਆ ਕਿ ਇਹ ਕੰਜ਼ਰਵੇਟਿਵ ਥਾਟ ਦੀ ਜ਼ਿਆਦਾ ਗੱਲ ਕਰਦੇ ਆ ਜਾਂ ਉਸ ਕਿਸਮ ਦਾ ਡਾਟਾ ਜ਼ਿਆਦਾ ਦਿੰਦੇ। ਅਗਲਾ ਮਾਮਲਾ ਹਿਊਮਨ ਰਾਈਟ ਰਿਪੋਰਟ ਦਾ ਆ। ਹਿਊਮਨ ਰਾਈਟਸ ਰਿਪੋਰਟ ਚੇਂਜ ਹੋਈ ਆ, ਇਹ ਪਤਾ ਲੱਗਿਆ। ਰਾਸ਼ਟਰਪਤੀ ਟਰੰਪ ਜਾਂ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹ U S State Department's annual human right reports ਨੂੰ ਰੀਰਾਈਟ ਕਰ ਰਹੇ ਆ, ਦੁਬਾਰਾ ਲਿਖ ਰਹੇ ਆ। ਔਰ ਇਹ ਲਿਖਣ ਵੇਲੇ ਉਹਨਾਂ ਦਾ ਫੋਕਸ ਕਿੱਥੇ? ਹਿਊਮਨ ਰਾਈਟਸ ਰਿਪੋਰਟ ਦਾ ਮਤਲਬ ਆ ਅਮਰੀਕਾ ਇਹ ਦੱਸਦਾ ਕਿ ਆਹ ਦੇਸ਼ ਦੇ ਵਿੱਚ ਆਹ ਮਾੜਾ ਹੋ ਰਿਹਾ, ਆਹ ਚੰਗਾ ਹੋ ਰਿਹਾ, ਆਹ ਗਲਤ ਹੋ ਰਿਹਾ, ਇਹਦੇ ਤੇ ਆਹ ਕਰਨਾ ਚਾਹੀਦਾ, ਇੱਥੇ ਹਿਊਮਨ ਰਾਈਟਸ ਵਾਇਲੇਸ਼ਨ ਜ਼ਿਆਦਾ ਹੈ, ਇੱਥੇ ਘੱਟ ਆ। ਅਮਰੀਕਾ ਇਹ ਦੱਸਦਾ ਆ। ਹੁਣ ਜਦੋਂ ਇਹ ਦੱਸਦੇ ਆ ਤੇ ਜਦੋਂ ਰਾਸ਼ਟਰ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਰੀਰਾਈਟ ਕਰ ਰਿਹਾ, ਦੁਬਾਰਾ ਲਿਖ ਰਿਹਾ, ਤਾਂ ਉਹ ਜਿਹੜਾ ਸਿੱਧਾ ਫੋਕਸ ਆਪਣਾ ਉਹ ਸਾਊਥ ਅਫਰੀਕਾ ਦੇ ਉੱਤੇ ਤੇ ਬ੍ਰਾਜ਼ੀਲ ਦੇ ਉੱਤੇ ਕਰ ਰਿਹਾ। ਤੇ ਜਿਹੜਾ ਕ੍ਰਿਟਿਸਿਜ਼ਮ ਰਿਪੋਰਟ ਇਹ ਹੈਗੀ ਆ, ਇਹਦਾ ਜਿਹੜਾ ਕ੍ਰਿਟਿਸਿਜ਼ਮ ਆ ਇਸ ਰਿਪੋਰਟ ਦਾ ਹਿਊਮਨ ਰਾਈਟਸ ਦਾ, ਉਹ ਕੁਝ ਦੇਸ਼ਾਂ ਦੇ ਉੱਤੇ ਥੋੜਾ ਜਿਹਾ ਨਰਮ ਕਰ ਰਹੇ ਆ। ਨਰਮ ਕਰਨ ਵਾਲੀ ਗੱਲ ਆਪਾਂ ਥੋੜੇ ਦਿਨ ਪਹਿਲਾਂ ਵੀ ਕੀਤੀ ਸੀ ਵੀ ਜਿੱਥੇ ਪਹਿਲਾਂ ਬਾਈਡਨ ਐਡਮਿਨਿਸਟ੍ਰੇਸ਼ਨ ਇਹ ਕਹਿੰਦਾ ਸੀ ਵੀ ਫਲਾਣਾ ਫਲਾਣਾ ਦੇਸ਼ ਦੇ ਵਿੱਚ ਹਿਊਮਨ ਰਾਈਟ ਵਾਇਲੇਸ਼ਨ ਹੋ ਰਹੀ ਆ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ ਐਲ ਜੀ ਬੀ ਟੀ ਕਿਊ ਮਾਮਲੇ 'ਚ ਜਾਂ ਦੂਜੇ ਤੀਜੀਆਂ ਗੱਲਾਂ ਦੇ ਵਿੱਚ, ਉੱਥੇ ਜਾ ਕੇ ਟਰੰਪ ਐਡਮਿਨਿਸਟ੍ਰੇਸ਼ਨ ਉਹਨਾਂ ਲਈ ਥੋੜਾ ਜਿਹਾ ਨਰਮ ਹੋ ਗਿਆ ਵੀ ਨਹੀਂ ਐਡੀ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ। ਪਰ ਇਹ ਸਾਊਥ ਅਫਰੀਕਾ ਦੇ ਮਾਮਲੇ ਦੇ ਵਿੱਚ ਹੁਣ ਸਖਤ ਹੋਣਗੇ। ਸਾਊਥ ਅਫਰੀਕਾ ਦੇ ਮਾਮਲੇ ਦੇ ਵਿੱਚ ਸਖਤ ਕਿਉਂ ਹੋਣਗੇ?
ਤੁਹਾਨੂੰ ਯਾਦ ਹੋਊਗਾ ਕਿ ਜਿਹੜੀ ਵਾਈਟ ਫਾਰਮਰਸ ਨੇ ਉੱਥੇ, ਗੋਰੇ ਨੇ ਉੱਥੇ ਅਫਰੀਕਾ ਦੇ ਵਿੱਚ, ਟਰੰਪ ਇਹ ਕਹਿ ਰਹੇ ਆ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਉਹਨਾਂ ਨੂੰ ਮਾਰਿਆ ਜਾ ਰਿਹਾ, ਜੈਨੋਸਾਈਡ ਉਹਨਾਂ ਦਾ ਕੀਤਾ ਜਾ ਰਿਹਾ। ਇੱਥੋਂ ਤੱਕ ਸ਼ਬਦ ਰਾਸ਼ਟਰਪਤੀ ਟਰੰਪ ਨੇ ਵਰਤ ਲਿਆ ਸੀ। ਹੁਣ ਜਦੋਂ ਅਮਰੀਕਾ ਇਹ ਉੱਥੋਂ ਤੁਹਾਨੂੰ ਯਾਦ ਹੋਊਗਾ ਕੁਝ ਫਾਰਮਰਸ ਨੂੰ ਸਪੈਸ਼ਲ ਇੱਕ ਕਾਨੂੰਨ ਦੇ ਤਹਿਤ ਉੱਥੋਂ ਸਾਊਥ ਅਫਰੀਕਾ ਦੇ ਵਿੱਚੋਂ ਅਮਰੀਕਾ ਦੇ ਵਿੱਚ ਵੀ ਸੱਦਿਆ ਗਿਆ ਤੇ ਇੱਥੇ ਲਿਆ ਕੇ ਉਹਨਾਂ ਰਿਫਿਊਜੀ ਜਿਹੜਾ ਉਹ ਕੀਤਾ ਗਿਆ। ਹੁਣ ਜਦੋਂ ਫਿਰ ਇਹ ਹਿਊਮਨ ਰਾਈਟਸ ਬਾਰੇ ਲਿਖਣਗੇ ਤਾਂ ਇਹ ਸਾਊਥ ਅਫਰੀਕਾ ਦੇ ਉੱਤੇ ਸਖਤੀ ਕਰਨਗੇ, ਸਖਤੀ ਕਰਨਗੇ, ਇਹ ਲਿਖਣਗੇ ਕਿ ਇੱਥੇ ਹਿਊਮਨ ਰਾਈਟਸ ਵਾਇਲੇਸ਼ਨ ਹੁੰਦੀ ਆ, ਕਿਹਨਾਂ ਨਾਲ ਹੁੰਦੀ ਆ, ਗੋਰਿਆਂ ਨਾਲ ਹੁੰਦੀ ਆ, ਗੋਰੇ ਫਾਰਮਰਸ ਦੇ ਨਾਲ ਹੁੰਦੀ ਆ। ਇਸ ਗੱਲ ਦੇ ਉੱਤੇ ਹਜੇ ਵੀ ਰੌਲਾ ਵੀ ਹੁੰਦੀ ਆ ਕਿ ਨਹੀਂ ਹੁੰਦੀ। ਬ੍ਰਾਜ਼ੀਲ ਦੀ ਕਿਉਂਕਿ ਉੱਥੇ ਜ਼ਿਆਦਾ ਉਹ ਖੱਬੇ ਪੱਖੀ ਕਾਮਰੇਡਾਂ ਵਾਲੀ ਸੋਚ ਵਾਲੀ ਸਰਕਾਰ ਆ ਇਸ ਵੇਲੇ, ਵੀ ਇਹ ਜਾਣ ਬੁੱਝ ਕੇ ਫ੍ਰੀ ਸਪੀਚ ਉੱਥੇ ਜਿਹੜੀ ਉਹਨਾਂ ਦੇ ਪ੍ਰੈਜ਼ ਸਾਬਕਾ ਪ੍ਰੈਜ਼ੀਡੈਂਟ ਹੈਗੇ ਆ ਜੇਰ ਬੋਲਸਨੈਰੋ, ਜਿਹਦੀ ਟਰੰਪ ਦੇ ਨਾਲ ਬਣਦੀ ਸੀਗੀ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਤੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਆ ਉਹ ਸਸਪੈਂਡ ਕੀਤੇ, ਉਹਨਾਂ ਨੂੰ ਵੀ ਇਹ ਨਿਸ਼ਾਨਾ ਬਣਾਉਣਗੇ। ਇਸ ਵੇਲੇ ਜਿਹੜੇ ਯੂ ਐਸ ਅਫੀਸ਼ੀਅਲਸ ਹੈਗੇ ਆ ਉਹ ਕਹਿੰਦੇ ਕਿ ਇਹ ਮਾਮਲਾ ਰਾਜਨੀਤੀਕਰਨ ਹੋ ਰਿਹਾ ਇਹਦਾ, ਕਿ ਪੋਲੀਟੀਕਲ ਆਪਣੇ ਵਿਰੋਧੀਆਂ ਨੂੰ ਜਿਹੜੇ ਪੋਲੀਟੀਕਲ ਵਿਰੋਧੀ ਮਤਲਬ ਦੇਸ਼ ਚੋਂ ਬਾਹਰ ਜਿਹੜੇ ਪੋਲੀਟੀਕਲ ਵਿਰੋਧੀ ਨੇ ਟਰੰਪ ਦੇ, ਉਹਨਾਂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ। ਜਿਵੇਂ ਡਰਾਫਟ ਰਿਪੋਰਟ ਦੇ ਵਿੱਚ ਜਿਵੇਂ ਐਲ ਸੈਲਵਾਡੋਰ ਆ, ਇਜ਼ਰਾਈਲ ਆ, ਰਸ਼ੀਆ ਆ, ਉਹਨਾਂ ਨੂੰ ਕਰਪਸ਼ਨ, ਉਹਨਾਂ ਦਾ ਪ੍ਰਿਜ਼ਨ ਦੇ ਵਿੱਚ ਜੋ ਜੋ ਕੁਝ ਹੁੰਦਾ ਜਾਂ ਐਲ ਜੀ ਬੀ ਟੀ ਕਿਊ ਨਾਲ ਉਹ ਜੋ ਕੁਝ ਕਰਦੇ ਆ, ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਹਟਾ ਦਿੱਤਾ ਗਿਆ ਜਾਂ ਉੱਥੇ ਥੋੜ੍ਹੀ ਜਿਹੀ ਨਰਮੀ ਕਰ ਲਈ ਗਈ ਹੈ। ਹੁਣ ਜਿਹੜਾ ਸਟੇਟ ਡਿਪਾਰਟਮੈਂਟ ਦਾ ਸਟਾਫ ਆ ਉਹਨਾਂ ਨੇ ਰਿਫਿਊਜ਼ ਕਰ ਦਿੱਤਾ ਕਿ ਅਸੀਂ ਸਾਊਥ ਅਫਰੀਕਾ ਵਾਲੀ ਰਿਪੋਰਟ ਦੇ ਉੱਤੇ ਕੰਮ ਨਹੀਂ ਕਰਨਾ। ਉਹ ਕਹਿੰਦੇ ਵੀ ਕਿਉਂਕਿ ਇਹ ਗਲਤ ਆ, ਮਿਸਲੀਡਿੰਗ ਇਨਫੋਰਮੇਸ਼ਨ ਆ ਤੇ ਸਪੈਸ਼ਲੀ ਜਿਹੜਾ ਸ਼ਬਦ ਜੈਨੋਸਾਈਡ ਵਰਤਿਆ, ਨਸਲਕੁਸ਼ੀ ਜਿਹੜਾ ਸ਼ਬਦ ਵਰਤਿਆ ਗਿਆ, ਇਹ ਬਹੁਤ ਖਤਰਨਾਕ ਆ, ਇਹ ਨਹੀਂ ਵਰਤਿਆ ਜਾਣਾ ਚਾਹੀਦਾ। ਦੱਸਦੇ ਆ ਕਿ ਜਿਹੜਾ ਅੰਦਰਲਾ ਸਟਾਫ ਆ ਉਹਨੇ ਵੀ ਕੁਝ ਥਾਵਾਂ ਦੇ ਉੱਤੇ ਕੰਮ ਕਰਨ ਤੋਂ ਨਾ ਕਰ ਦਿੱਤੀ ਹੈ। ਜਿਹੜਾ ਰਿਫਿਊਜੀ ਪ੍ਰੋਗਰਾਮ ਇੱਕ ਪਾਸੇ ਤੇ ਰਾਸ਼ਟਰਪਤੀ ਟਰੰਪ ਕੱਟ ਰਹੇ ਆ ਕਿ ਆਪਾਂ ਬੰਦੇ ਨਹੀਂ ਬਾਹਰੋਂ ਸੱਦਣੇ, ਜਿੰਨੇ ਘੱਟ ਤੋਂ ਘੱਟ ਆ, ਉੱਥੇ ਸਾਰੇ ਨਿਯਮਾਂ ਦੇ ਵਿੱਚ ਸਖਤੀ ਕੀਤੀ, ਸਾਰਾ ਕੁਝ ਇਹਨਾਂ ਨੇ ਕੀਤਾ, ਪਰ ਸਾਊਥ ਅਫਰੀਕਾ ਤੋਂ ਜਿਹੜੇ ਸੱਠ ਗੋਰੇ ਸਾਊਥ ਅਫਰੀਕਨ ਸੀਗੇ ਉਹਨਾਂ ਨੂੰ ਐਜ਼ ਅ ਰਿਫਿਊਜੀ ਇੱਥੇ ਸੱਦਿਆ, ਮਤਲਬ ਪਾਲਿਸੀ ਦੇ ਵਿੱਚ ਐਕਸੈਪਸ਼ਨ ਕਰਕੇ। ਹੁਣ ਜਿਹੜੀ ਡਿਪਲੋਮੈਟਿਕ ਸਟ੍ਰੇਨ ਆ ਇਹਦੀ ਰਾਜ ਜਿਹੜੀ ਰਾਜਨੀਤਿਕ ਇੱਕ ਤਣਾਅ ਪੈਦਾ ਹੋਣਾ ਉਹਨਾਂ ਦੇ ਵਿੱਚ, ਆਪਸੀ ਸਬੰਧਾਂ ਦੇ ਵਿੱਚ, ਅਮਰੀਕਾ ਨੇ ਸਾਊਥ ਅਫਰੀਕਾ ਦੀ ਏਡ ਕੱਟ ਕਰ ਦਿੱਤੀ, ਬਾਈਕਾਟ ਕਰ ਦਿੱਤਾ ਜੀ ਟਵੰਟੀ ਮੀਟਿੰਗ ਦੇ ਵਿੱਚ ਜਿਹੜਾ ਜੋਹਾਨਸਬਰਗ ਦੇ ਵਿੱਚ ਸੀਗੀ, ਤੇ ਕ੍ਰਿਟਿਸਾਈਜ਼ ਕੀਤਾ ਕਿ ਸਾਊਥ ਅਫਰੀਕਾ ਜਾਣ ਬੁੱਝ ਕੇ ਜਿਹੜੇ ਅਮਰੀਕਾ ਦੇ ਨਾਲ ਵਿਰੋਧ ਕਰ ਰਿਹਾ ਹੈ। ਹੁਣ ਅਮਰੀਕਾ ਨੇ ਜਿਹੜੀਆਂ ਸੈਂਕਸ਼ਨਸ ਨੇ ਬ੍ਰਾਜ਼ੀਲ ਦੀ ਸੁਪਰੀਮ ਕੋਰਟ ਦੇ ਉੱਤੇ ਵੀ ਹਿਊਮਨ ਰਾਈਟਸ ਅਬਿਊਜ਼ ਦੇ ਮਾਮਲੇ ਦੇ ਵਿੱਚ ਉਹ ਵੀ ਕੀਤੀਆਂ। ਹੁਣ ਆਲੋਚਕ ਕਹਿੰਦੇ ਆ ਕਿ ਸ਼ਿਫਟ ਜਿਹੜੀ ਹੈ ਹਿਊਮਨ ਰਾਈਟ ਪਾਲਿਸੀ ਦੇ ਵਿੱਚ ਇੱਕ ਰਾਜਨੀਤਿਕ ਹਥਿਆਰ ਆ, ਰਾਸ਼ਟਰਪਤੀ ਟਰੰਪ ਜਿਹੜੇ ਆਪਣੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ ਤੇ ਆਪਣੇ ਹੱਕ ਦੇ ਵਿੱਚ ਜਿਹੜਾ ਉਹ ਵਰਤ ਰਹੇ।
ਅਗਲੀ ਗੱਲਬਾਤ ਟੈਰਿਫ ਸੰਬੰਧੀ। ਪ੍ਰੈਜ਼ੀਡੈਂਟ ਟਰੰਪ ਨੇ ਆਰਡਰ ਸਾਈਨ ਕੀਤੇ ਆ, ਜਿਹਦੇ ਵਿੱਚ ਚੀਨ ਦੇ ਸਮਾਨ ਦੇ ਉੱਤੇ ਲੱਗਣ ਵਾਲੇ ਜਿਹੜੇ ਵਾਧੂ ਟੈਰਿਫ ਸੀਗੇ, ਉਹਨਾਂ ਨੂੰ ਨੱਬੇ ਦਿਨਾਂ ਤੱਕ ਰੋਕ ਦਿੱਤਾ ਗਿਆ। ਤੇ ਇੱਕ ਮਤਲਬ ਇਹ ਜੇ ਨਾ ਰੁਕਦੇ ਤੇ ਅੱਜ ਮੰਗਲਵਾਰ ਤੋਂ ਇਹ ਬਹੁਤ ਵੱਡਾ ਵਾਧਾ ਹੋ ਜਾਣਾ ਸੀ। ਬਿਨਾਂ ਡੀਲ ਤੋਂ ਟੈਰਿਫ ਜਿਹੜੇ ਆ ਉਹ ਇੱਕ ਸੌ ਪੰਤਾਲੀ ਪਰਸੈਂਟ ਹੋਰ ਉੱਤੇ ਚਲੇ ਜਾਣੇ ਸੀ, ਜਿਹੜੀ ਕਿ ਬਿਲਕੁਲ ਟ੍ਰੇਡ ਉਹਦੇ ਮਤਲਬ ਅਮਰੀਕਾ ਤੇ ਚੀਨ ਦੇ ਵਿਚਕਾਰ ਬੰਦ ਹੋਣ ਦੇ ਕੰਢੇ ਸਾਰੀ ਗੱਲਬਾਤ ਚਲੇ ਜਾਣੀ ਸੀ। ਹੁਣ ਜਿਹੜੀ ਅਗਲੀ ਕੱਟ ਆਫ ਡੇਟ ਦਿੱਤੀ ਹੈ ਇਹਨਾਂ ਨੇ, ਨੱਬੇ ਦਿਨ ਨੂੰ ਤੁਸੀਂ ਗਿਣ ਲਓ ਤੇ ਦਸ ਨਵੰਬਰ ਬਣਦੀ ਹੈ। ਦਸ ਨਵੰਬਰ ਤੱਕ ਇਹਨਾਂ ਨੇ ਉਹਨੂੰ ਰੋਕ ਦਿੱਤਾ ਤੇ ਗੱਲਬਾਤ ਅਮਰੀਕਾ ਤੇ ਚੀਨ ਦੇ ਵਿਚਕਾਰ ਚੱਲ ਰਹੀ ਹੈ। ਅਮਰੀਕਾ ਤੇ ਚੀਨ ਦੇ ਜਿਹੜੇ ਨੈਗੋਸ਼ੀਏਟਰ ਨੇ, ਉਹ ਜਨੇਵਾ ਦੇ ਵਿੱਚ, ਲੰਡਨ ਦੇ ਵਿੱਚ ਜਾਂ ਸਟਾਕਹੋਮ ਦੇ ਵਿੱਚ ਮਿਲ ਰਹੇ ਆ ਆਪਣੇ ਸਮਝੌਤਿਆਂ ਨੂੰ ਫਾਈਨਲ ਕਰਨ ਦੇ ਲਈ। ਸੋਇਆਬੀਨ ਸੇਲ ਦਾ ਪੁਸ਼ ਇੱਕ ਵੱਡਾ ਮਾਮਲਾ ਬਣਿਆ ਸੀ। ਇਸ ਮਾਮਲੇ ਦੇ ਵਿੱਚ ਟਰੰਪ ਨੇ ਚੀਨ ਨੂੰ ਕਿਹਾ ਸੀ ਕਿ ਤੁਸੀਂ ਅਮਰੀਕਾ ਤੋਂ ਜ਼ਿਆਦਾ ਸੋਇਆਬੀਨ ਖਰੀਦੋ, ਕਿ ਇਹਦੇ ਨਾਲ ਚਾਈਨਾ ਦਾ ਟ੍ਰੇਡ ਡੈਫੀਸਿਟ ਜਿਹੜਾ ਅਮਰੀਕਾ ਦੇ ਨਾਲ ਆ ਉਹ ਘੱਟ ਹੋ ਸਕਦਾ। ਚੀਨ ਦੀ ਸਪਲਾਈ ਜਿਹੜੀ ਆ, ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਜਿਹੜੀਆਂ ਘਰਾਂ ਦੀਆਂ ਵਸਤਾਂ ਹੈਗੀਆਂ, ਇੰਪੋਰਟੈਂਟ ਮਟੀਰੀਅਲ, ਜਿਵੇਂ ਦੂਜੇ ਪਾਸੇ ਰੇਅਰ ਅਰਥ ਮਿਨਰਲਸ ਹੈਗੇ ਆ ਜਿਹੜੇ ਇਲੈਕਟ੍ਰੋਨਿਕਸ ਦੇ ਲਈ, ਮਿਲਟਰੀ ਗੀਅਰ ਦੇ ਲਈ ਜਾਂ ਇਲੈਕਟ੍ਰਿਕ ਵਹੀਕਲਸ ਦੇ ਬਹੁਤ ਜ਼ਰੂਰੀ ਆ, ਉਹ ਬਹੁਤ ਮਹੱਤਵਪੂਰਨ ਆ। ਸਪੈਸ਼ਲ ਚਿਪ ਡੀਲ ਆਪਾਂ ਇਹ ਵੀ ਜਾਣਦੇ ਹਾਂ, ਥੋੜ੍ਹੇ ਦਿਨ ਪਹਿਲਾਂ ਬੜੀ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ। ਅਮਰੀਕਾ ਦੇ ਵਿੱਚ ਜਿਹੜੀ ਚਿਪ ਬਣਾਉਣ ਵਾਲੀ ਚਿਪ, ਕੰਪਿਊਟਰ ਦੇ ਵਿੱਚ ਜਿਹੜੀ ਇੱਕ ਚਿਪ ਪੈਂਦੀ ਹੈ, ਐਨਵੀਡੀਆ ਤੇ A M D ਆ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਯੂ ਐਸ ਗਵਰਨਮੈਂਟ ਨੂੰ ਪੰਦਰਾਂ ਪਰਸੈਂਟ ਚਾਈਨਾ ਰੈਵਨਿਊ ਉੱਤੇ ਪੇ ਕਰਨਾ ਪਊਗਾ, ਤਾਂ ਕਿ ਜਿਹੜਾ ਤਾਂ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਊਗਾ ਵੀ ਉਹ ਆਪਣੀਆਂ ਆਰਟੀਫਿਸ਼ੀਅਲ ਇੰਟੈਲੀਜੈਂਟ ਚਿਪਸ ਉੱਥੇ ਵੇਚ ਸਕਣ। ਅਪ੍ਰੈਲ ਦੇ ਵਿੱਚ ਜਿਹੜੇ ਟੈਰਿਫ ਸੀਗੇ, ਇਹਨਾਂ ਨੇ ਸਪਲਾਈ ਚੇਨ ਡਿਸਰਪਟ ਕੀਤੀ, ਕਿਉਂਕਿ ਕੀਮਤਾਂ ਵਧੀਆਂ, ਜਿਹੜਾ ਰਿਟੇਲਰ ਤੇ ਹੋਰ ਡਿਫੈਂਸ ਕੰਟਰੈਕਟਰ ਉਹਨਾਂ ਦੇ ਉੱਤੇ ਅਸਰ ਪਿਆ। ਹੁਣ ਇਕਨੋਮਿਕ ਕੰਸਰਨ ਆਇਆ ਦਾ, ਇਕਨੋਮਿਕ ਜਿਹੜੇ ਅਰਥ ਸ਼ਾਸਤਰੀ ਨੇ ਉਹ ਇਹ ਵਾਰਨ ਕਰ ਰਹੇ ਆ ਕਿ ਪਹਿਲਾਂ ਹੀ ਜਿਹੜੇ ਕੰਜ਼ਿਊਮਰ ਦੀਆਂ ਕੀਮਤਾਂ ਉਹ ਪਹਿਲਾਂ ਵੱਧ ਚੁੱਕੀਆਂ ਆ ਤੇ ਇਹਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਫਰਕ ਆ ਉਹ ਵੀ ਪੈ ਸਕਦਾ, ਜਿਹੜਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੁਕਣਾ ਚਾਹੀਦਾ ਹੈ। ਸੋ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਇਸ ਵੇਲੇ ਜਿਹੜੀ ਸਭ ਤੋਂ ਵੱਡੀ ਜਿਹੜੀ ਖਬਰ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹੀ ਆ ਉਦੋਂ ਦੀ, ਉਹ ਟੈਰਿਫਸ ਦੀ ਆ। ਤੇ ਜਿਹੜੇ ਟੈਰਿਫ ਆ ਉਹਨਾਂ ਦੇ ਵਿੱਚ ਹੁਣ ਜਿਹੜੇ ਰਾਸ਼ਟਰਪਤੀ ਟਰੰਪ ਨੇ, ਜਿਹੜੇ ਕਿ ਅੱਜ ਮੰਗਲਵਾਰ ਤੋਂ ਲੱਗ ਜਾਣੇ ਸੀ, ਉਹ ਨੱਬੇ ਦਿਨ ਦੇ ਲਈ ਹੁਣ ਦਸ ਨਵੰਬਰ ਤੱਕ ਰੋਕ ਦਿੱਤੇ ਗਏ ਆ। ਸੋ ਐਕਸਪਰਟ ਕਹਿੰਦੇ ਆ ਕਿ ਫਾਈਨਲ ਡੀਲ ਤੇ ਪਹੁੰਚਣਾ ਹਜੇ ਵੀ ਬਹੁਤ ਔਖਾ ਆ, ਕਿਉਂਕਿ ਨਾ ਵਾਸ਼ਿੰਗਟਨ ਕਿਸੇ ਪਾਸੇ ਝੁਕਣ ਨੂੰ ਤਿਆਰ ਆ, ਨਾ ਬੀਜਿੰਗ ਕਿਸੇ ਪਾਸੇ ਝੁਕਣ ਨੂੰ ਤਿਆਰ ਆ, ਔਰ ਦੋਵਾਂ ਦਾ ਜਿਹੜਾ ਦੋਵਾਂ ਸਾਈਡ ਦੇ ਉੱਤੇ ਜਿਹੜੇ ਕੁਝ ਵੱਡੇ ਜਿਹੜੇ ਸਮੱਸਿਆਵਾਂ ਨੇ ਉਹ ਆਪਣੇ ਆਪਣੇ ਪੱਧਰ ਦੇ ਉੱਤੇ ਖੜੀਆਂ ਨੇ। ਦੁਨੀਆ ਦੇ ਵਿੱਚ ਕਿਸੇ ਵੇਲੇ ਦੋ ਵੱਡੀਆਂ ਤਾਕਤਾਂ ਸੀ, ਇੱਕ ਅਮਰੀਕਾ ਸੀ, ਦੂਜੇ ਪਾਸੇ ਰੂਸ ਸੀ। ਹੁਣ ਦੁਨੀਆ ਦੇ ਵਿੱਚ ਦੋ ਵੱਡੀਆਂ ਤਾਕਤਾਂ ਨੇ, ਇੱਕ ਪਾਸੇ ਪਹਿਲੇ ਨੰਬਰ ਤੇ ਅਮਰੀਕਾ ਆ, ਦੂਜੇ ਨੰਬਰ ਦੇ ਉੱਤੇ ਪਹਿਲੇ ਨੰਬਰ ਦੇ ਉੱਤੇ ਆਉਣ ਦੇ ਲਈ ਚੀਨ ਆ। ਇਹਨਾਂ ਦੋਹਾਂ ਦੇਸ਼ਾਂ ਦਾ ਟੈਰਿਫ ਦੇ ਸੰਬੰਧ ਦੇ ਵਿੱਚ ਨੈਗੋਸ਼ੀਏਸ਼ਨ, ਇੱਕ ਦੂਜੇ ਨਾਲ ਕਿਸੇ ਨਤੀਜੇ ਤੇ ਪਹੁੰਚਣਾ ਨਾ ਸਿਰਫ ਇਹਨਾਂ ਦੋਹਾਂ ਦੇਸ਼ਾਂ ਲਈ ਮਹੱਤਵਪੂਰਨ, ਸਗੋਂ ਪੂਰੀ ਦੁਨੀਆ ਲਈ ਬਹੁਤ ਮਹੱਤਵਪੂਰਨ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।